ਦੇਖੋ,
ਸਰ, ਅੱਜ ਜਿਹੜੀ ਮੀਟਿੰਗ ਹੋਈ ਹੈ, ਉਹਦੇ ਬਾਰੇ ਬਰੀਫ ਕਰ ਦਿਓ।
ਮੈਂ ਕਰ ਅੱਜ ਕੱਲ੍ਹ ਸਾਨੂੰ ਏ ਡੀ ਸੀ ਸਾਹਿਬ ਦਾ ਫੋਨ ਆਇਆ ਸੀਗਾ ਵੀ ਕੱਲ੍ਹ ਪ੍ਰਸ਼ਾਸਨ ਦੇ ਨਾਲ ਜਿਹੜੀ ਟੋਲ ਪਲਾਜ਼ਾ ਲਾਡੋਵਾਲ ਦੇ ਸਬੰਧ ਦੇ ਵਿੱਚ ਮੀਟਿੰਗ ਆ, ਅਤੇ ਉਹਦੇ ਬਾਰੇ ਜਿਹੜੀ ਮੀਟਿੰਗ ਆ ਸਾਡੀ ਬਾਰਾਂ ਵਜੇ ਚੱਲੀ।
ਹਾਂਜੀ ਜੀ ਜੀ
ਅਸੀਂ ਜਿਹੜੀਆਂ ਟੋਲ ਪਲਾਜ਼ੇ ਦੇ ਵਿੱਚ ਹੋ ਰਹੀਆਂ ਕੁਤਾਹੀਆਂ ਸੀਗੀਆਂ, ਉਹਦੇ ਬਾਰੇ ਜਿਹੜੀਆਂ ਅਸੀਂ ਬਰੀਕੀ ਨਾਲ ਉਹਦੀ ਜਾਂਚ ਕੀਤੀ, ਉਹ ਸਾਰੀਆਂ ਅਸੀਂ ਅੱਜ ਇਹਨਾਂ ਨੂੰ ਦੱਸੀਆਂ ਨੇ।
ਜੀ
ਔਰ ਕੱਲ੍ਹ ਦੀ ਜਿਹੜੀ ਹਾਈ ਕੋਰਟ ਦੀ ਤਰੀਕ ਆ, ਉਹਦੇ ਵਿੱਚ ਵੀ ਅਸੀਂ ਆਪਣਾ ਵਕੀਲ ਪੇਸ਼ ਕਰ ਰਹੇ ਹਾਂ। ਔਰ ਪ੍ਰਸ਼ਾਸਨ ਨਾਲ ਪਰਸੋਂ ਨੂੰ ਚਾਰ ਵਜੇ ਫੇਰ ਮੀਟਿੰਗ ਆ ਦੁਬਾਰੇ, ਜੋ ਵੀ ਹੱਲ ਨਿਕਲੂਗਾ ਉਹ ਤੁਹਾਡੇ ਸਾਹਮਣੇ ਹੋਊਗਾ। ਔਰ ਆਸ ਆ ਵੀ ਇਹਦਾ ਜਿਹੜਾ ਜੋ ਸਾਡੀਆਂ ਮੰਗਾਂ ਨੇ ਉਹ ਤਕਰੀਬਨ ਤਕਰੀਬਨ ਪੂਰੀਆਂ ਹੋ ਜਾਣਗੀਆਂ।
ਜਿਹੜਾ ਇਹਦੇ ਦਿਲਬਾਗ ਜੀ, ਲੋਕੀ ਬੜੇ ਖੁਸ਼ ਹੈ ਵੀ ਅ, ਪੁਰਾਣੀ ਜਿਹੜੀਆਂ ਹੈਗੀ ਸੀ, ਪੁਰਾਣੀਆਂ ਸੀ ਜਿਹੜੀਆਂ, ਲੋਕੀ ਕਾਫੀ ਖੁਸ਼ ਸੀ ਵੀ ਡੇਢ ਸੌ ਰੇਟ ਹੋਣਾ ਚਾਹੀਦਾ, ਤੇ ਲੱਗ ਰਿਹਾ ਵੀ ਅ, ਸਰਕਾਰ ਮੰਨੂਗੀ, ਡੇਢ ਸੌ ਪੁਰਾਣਾ ਰੇਟ ਰਹੂਗਾ ਜੀ।
ਕੀ ਗੱਲ ਕੀ ਕਹਿਣਾ ਚਾਹੋਗੇ? ਕਿਉਂਕਿ
ਅਸੀਂ ਬਿਲਕੁਲ ਹੁਣ ਵੀ ਇਸੇ ਗੱਲ 'ਤੇ ਅੜੇ ਰਹੇ ਹਾਂ ਜੀ। ਹੁਣ ਵੀ ਜਿਹੜੀ ਮੇਰੀ ਸਾਰੀ ਟੀਮ ਆ ਖੜੀ ਮੇਰੇ ਨਾਲ, ਹੁਣ ਵੀ ਇਸ ਗੱਲ 'ਤੇ ਅੜੇ ਹਾਂ ਵੀ ਭਾਈ ਸਾਡਾ ਡੇਢ ਸੌ ਰੁਪਈਆ ਜਿਹੜਾ ਰੇਟ ਆ ਉਹ ਸਾਡਾ ਉਹੀ ਹੋਊਗਾ, ਉਸ ਤੋਂ ਬਿਨਾਂ ਇਹ ਟੋਲ ਪਲਾਜ਼ਾ ਨਹੀਂ ਚੱਲੂਗਾ।
ਲੇਕਿਨ ਟੋਲ ਪਲਾਜ਼ਾ ਹੁਣ ਬੰਦ ਹੈ, ਜੋ ਨੈਸ਼ਨਲ ਹਾਈਵੇ ਗਈ ਹੈ ਕੋਰਟ 'ਚ, ਕੱਲ੍ਹ ਤਰੀਕ ਵੀ ਹੈ।
ਜੇ ਕੱਲ੍ਹ ਤਰੀਕ ਹੈ।
ਹੁਣ ਫਿਰ ਤੁਹਾਡਾ, ਤੁਸੀਂ ਆਪਣੇ ਫੈਸਲੇ ਤੇ ਹਾਲੇ ਵੀ ਕਾਇਮ ਹੋ ਫਿਰ ਜੋ ਮਿਲੇ?
ਬਿਲਕੁਲ ਅਸੀਂ ਆਪਣੇ ਫੈਸਲੇ 'ਤੇ ਕਾਇਮ ਆ, ਮੇਰੀ ਪੂਰੀ ਟੀਮ ਫੈਸਲੇ 'ਤੇ ਕਾਇਮ ਆ। ਅਸੀਂ ਕੱਲ੍ਹ ਆਪਣਾ ਜਿਹੜਾ ਉੱਥੇ ਵਕੀਲ ਉਹ ਵੀ ਪੇਸ਼ ਕਰਾਂਗੇ, ਸਾਡਾ ਵਕੀਲ ਸਾਹਿਬ ਜਾ ਕੇ ਆਪਣਾ ਪੱਖ ਦੱਸਣਗੇ ਔਰ ਫਿਰ ਜਿਹੜੀ ਅਗਲੀ ਤਰੀਕ ਹੋਊਗੀ ਉਦਣ ਜਿਹਦੇ ਸਬੂਤ ਸਬਾਤ ਆ ਸਾਰੇ ਇਕੱਠੇ ਕਰਕੇ ਦਿਆਂਗੇ, ਕਿਉਂਕਿ ਨੈਸ਼ਨਲ ਹਾਈਵੇ 'ਚ ਇੰਨੀਆਂ ਜ਼ਿਆਦੀਆਂ ਕੁਤਾਹੀਆਂ ਨੇ ਔਰ ਜਿਹੜੀਆਂ ਕੰਪਨੀਆਂ ਨੂੰ ਢਾਈ ਸਾਲ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਇਹਨਾਂ ਨੇ ਕੰਮ ਦਿੱਤਾ ਸੋਮਾ ਕੰਪਨੀ ਨੂੰ, ਢਾਈ ਸਾਲ 'ਚ ਪੂਰਾ ਕਰਨਾ ਸੀ, ਉਹ ਅੱਜ ਵੀ ਨਹੀਂ ਪੂਰਾ ਹੋਇਆ, ਕਿਉਂਕਿ ਅੱਜ ਵੀ ਜਾ ਕੇ ਦੇਖੋ ਜਾਲੀਆਂ ਲੱਗ ਰਹੀਆਂ ਨੇ ਔਰ ਜਾਲੀਆਂ ਨਾ ਲੱਗਣ ਦੇ ਕਾਰਨ ਅੱਜ ਕਿੰਨੇ ਹਜ਼ਾਰਾਂ ਲੋਕਾਂ ਦੀ ਜਾਨ ਆ ਜਿਹੜੀ ਜਾ ਚੁੱਕੀ ਆ। ਅੰਡਰਪਾਸ ਸਹੀ ਨਹੀਂ ਬਣੇ ਹੈਗੇ, ਸਰਵਿਸ ਰੋਡ ਸਹੀ ਨਹੀਂ ਹੈਗੇ ਔਰ ਜਿਹੜੀਆਂ ਇਹ ਐਨ ਐਚ ਏ ਜਿਹੜਾ ਹੈਗਾ ਇਹ ਪਾਣੀਪਤ ਤੋਂ ਲੈ ਕੇ ਜਲੰਧਰ ਤੱਕ ਦੋ ਸੌ ਇਕਾਨਵੇਂ ਪੁਆਇੰਟ ਇੱਕ ਕਿਲੋਮੀਟਰ ਦਾ ਰੋਡ ਆ ਜਿਹੜਾ, ਇਸ ਲਾਡੋਵਾਲ ਦੇ ਨਾਲ ਤਿੰਨ ਟੂਲ ਪਲਾਜ਼ੇ ਹੋਰ ਨੇ ਜਿਨ੍ਹਾਂ ਦੇ ਅੰਡਰ ਆਉਂਦਾ ਸੀਗਾ।
ਜੀ ਬਿਲਕੁਲ ਬਿਲਕੁਲ
ਔਰ ਇੱਥੇ ਦੋ ਸੌ ਪੱਚੀ ਕਿਲੋਮੀਟਰ ਦੇ ਵਿੱਚ ਜਿਹੜੀਆਂ ਸੜਕ ਸਟਰੀਟ ਲਾਈਟਾਂ ਨੇ ਉਹ ਵੀ ਸਾਰੀਆਂ ਕੰਪਨੀਆਂ ਤੇ ਸਰਕਾਰ ਰਲ ਕੇ ਖਾ ਗਈ ਆ, ਉਹ ਵੀ ਨਹੀਂ ਕਿਤੇ ਚੱਲਦੀਆਂ ਪਈਆਂ, ਕਿਉਂਕਿ ਉਹਦੇ ਨਾ ਚੱਲਣ ਕਰਕੇ ਰਾਤ ਨੂੰ ਜਿਹੜੇ ਐਕਸੀਡੈਂਟ ਆ ਉਹ ਵੱਧ ਹੁੰਦੇ ਹੁੰਦੇ ਆ। ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਜਿਹੜੀਆਂ ਉੱਥੇ ਗੈਰ ਕਾਨੂੰਨੀ ਵੀ ਚੱਲ ਰਹੀਆਂ ਨੇ, ਜਿਵੇਂ ਆ ਬੱਸਾਂ ਦਾ ਮਸਲਾ ਸੀਗਾ, ਸਾਢੇ ਸੱਤ ਸੌ ਰੁਪਈਆ ਬੱਸ ਦਾ ਰੇਟ ਆ ਅਤੇ ਬੱਸ ਚਾਰ ਸੌ ਰੁਪਈਆ ਲੈ ਕੇ ਲੰਘਾ ਰਹੇ ਆ। ਜੇ ਬੱਸ ਚਾਰ ਸੌ ਲੈ ਕੇ ਲੰਘ ਰਹੀ ਹੈ ਅਤੇ ਬਾਕੀਆਂ 'ਤੇ ਜਿਹੜਾ ਪ ਵਜਨ ਪਾਇਆ ਜਾ ਰਿਹਾ, ਇਹ ਦੋ ਨੰਬਰ ਦੇ ਵਿੱਚ ਇਹੋ ਜਿਹੇ ਕੰਮ ਕਿਉਂ ਕੀਤੇ ਜਾ ਰਹੇ ਆ?
ਮਤਲਬ ਹੁਣ ਅੰਦਰ ਜੋ ਗੱਲਬਾਤ ਹੋਈ, ਕੀ ਭਰੋਸਾ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਤੁਹਾਨੂੰ?
ਰਾਤੀ
ਦੇਖੋ ਜੀ, ਪ੍ਰਸ਼ਾਸਨ ਸਾਡਾ ਪੂਰਾ ਸਹਿਯੋਗ ਕਰ ਰਿਹਾ, ਪ੍ਰਸ਼ਾਸਨ ਪੂਰਾ ਸਹਿਯੋਗ ਕਰ ਰਿਹਾ ਔਰ ਪਰਸੋਂ ਦੀ ਮੀਟਿੰਗ ਦੁਬਾਰੇ ਫੇਰ ਰੱਖੀ ਗਈ ਆ ਅਤੇ ਅਸੀਂ ਵੀ ਆਪਣੇ ਜਿਹੜੇ ਬਾਕੀ ਸਾਥੀ ਉਹਨਾਂ ਨਾਲ ਬੈਠ ਕੇ ਕੱਲ੍ਹ ਇੱਕ ਮੀਟਿੰਗ ਕਰਾਂਗੇ। ਉਸ ਮੀਟਿੰਗ ਤੋਂ ਬਾਅਦ 'ਚ ਪਰਸੋਂ ਨੂੰ ਫੇਰ ਪ੍ਰਸ਼ਾਸਨ ਨਾਲ ਮੀਟਿੰਗ ਕਰਾਂਗੇ, ਜੋ ਸਿੱਟਾ ਨਿਕਲੂਗਾ ਤੁਹਾਡੇ ਸਾਹਮਣੇ ਹੋਊ।
ਜਿਹੜੀ ਜਿਹੜੀ ਇਹਨਾਂ ਦੇ ਅ,
ਇਹਦਾ ਵੀ ਕੋਰਟ ਦਾ ਫੈਸਲਾ, ਭਾਵੇਂ ਕੋਰਟ ਦਾ ਫੈਸਲਾ ਜਦੋਂ ਆਊਗਾ ਠੀਕ ਹੈ, ਲੇਕਿਨ ਜਨਤਾ ਦਾ ਪੂਰਾ ਸਾਥ ਹੈ। ਨਹੀਂ ਅਗਰ ਕੋਰਟ ਨੇ ਫੈਸਲਾ ਡਿਲੇ ਕਰਤਾ ਤਾਂ ਤੁਹਾਡਾ ਧਰਨਾ ਐਦੀ ਬਿਲਕੁਲ ਬੰਦ ਰਹੂਗਾ ਇਹ ਕੋਰਟ?
ਹਾਂਜੀ, ਬੰਦ ਰਹੂਗਾ ਜੀ, ਇਹ ਚੱਲਦਾ ਨਹੀਂ ਹੈਗਾ। ਜੇ ਤੁਹਾਨੂੰ ਇੱਕ ਵਿਸ਼ਵਾਸ ਰੱਖੋ,
ਜਿਹੜੀ ਟੋਲ ਪਲਾ ਟੋਲ ਪਲਾਜ਼ੇ ਦੀ ਮਿਆਦ ਬਾਰੇ ਕੀ ਹੈ? ਕਿਉਂਕਿ ਐਨਐਚਏਆਈ ਵੱਲੋਂ ਕਿਹਾ ਕਿ ਇਹ ਤਾਂ ਲਾਈਫ ਟਾਈਮ ਵਾਸਤੇ ਹੈਗਾ।
ਐਨ ਐਚ I ਨੇ ਕਹਿਤਾ ਵੀ ਇਹ ਦੋ ਹਜ਼ਾਰ ਇੱਕੀ 'ਚ ਟੇਕ ਓਵਰ ਕਰ ਲਿਆ ਸੀ ਅਸੀਂ ਸੋਮਾ ਕੰਪਨੀ ਤੋਂ, ਹੁਣ ਇਹਨੂੰ ਐਨ ਐਚ I ਚਲਾ ਰਹੀ ਆ। ਇਹੀ ਅੱਜ ਤੱਕ ਨਹੀਂ ਰਾਜ ਸਮਝ ਆਇਆ ਵੀ ਜਿਹੜੀ ਉੱਥੇ ਕੰਪਨੀ ਬੈਠੀ ਫਿਰ ਉਹ ਕਿਵੇਂ ਬੈਠੀ ਆ, ਉਹ ਉਹ ਕੰਪਨੀ ਕਿਵੇਂ ਇਹਨੂੰ ਚਲਾ ਰਹੀ ਆ, ਔਰ ਹਰ ਤੀਜੇ ਦਿਨ ਤੁਸੀਂ ਇਹਦਾ ਰੇਟ ਵਧਾ ਦਿੰਦੇ ਆ। ਉਹ ਕਿਹੜੀਆਂ ਫੈਸਿਲਿਟੀਆਂ ਦੇ ਰਹੇ ਜੋ ਜਿਨ੍ਹਾਂ ਦੇ ਵਿੱਚ ਤੁਸੀਂ ਰੇਟ ਵਧਾ ਰਹੇ ਆ? ਤੇ ਔਰ ਇਹੀ ਜੇ ਸਰਕਾਰ ਆਪ ਚਲਾਵੇ, ਸਰਕਾਰ ਤੇ ਲੋਕਾਂ ਦੀ ਮਦਦ ਲਈ ਆ, ਸਰਕਾਰ ਲੋਕਾਂ ਦੀ ਸਹਾਇਤਾ ਲਈ ਆ, ਇਹ ਨਹੀਂ ਵੀ ਸਰਕਾਰ ਲੋਕਾਂ ਨੂੰ ਲੁੱਟਣ ਲਈ ਆ। ਪਰ ਇੱਥੇ ਤੇ ਸਰ- ਸੈਂਟਰ ਸਰਕਾਰ ਵੱਲੋਂ ਨਿਰੀ ਲੁੱਟ ਕੀਤੀ ਜਾ ਰਹੀ ਆ। ਕਿਤੇ ਨਾ ਕਿਤੇ ਸਰਕਾਰ ਲੋਕਾਂ ਦੀਆਂ ਜੇਬਾਂ ਕੱਟ ਰਹੀ ਆ, ਵੱਡਾ ਭਾਰੀ ਬੋਝ ਪੈ ਰਿਹਾ ਇਹ ਸ- ਜਿਹੜਾ ਲੋਕਾਂ ਦੀਆਂ ਜੇਬਾਂ ਤੇ। ਇੱਕ ਅਸੀਂ ਜਿਹੜਾ ਮੁੱਦਾ ਚੱਕਿਆ ਇਹਨੂੰ ਹੱਲ ਕਰਾ ਕੇ ਰਵਾਂਗੇ ਔਰ ਇਹ ਬੋਝ ਆ ਜਿਹੜਾ ਇਹਨਾਂ ਦੀਆਂ ਜੇਬਾਂ ਤੇ ਨਹੀਂ ਪੈਣ ਦਿਆਂਗੇ ਲੋਕਾਂ ਦੀਆਂ।
ਠੀਕ ਹੈ ਜੀ।
आ, मीटिंग में डी सी साहब थे, सी पी साहब बैठे हुए थे मीटिंग में ਔਰ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਦਿਲਬਾਗ ਸਿੰਘ ਜੀ ਸਾਰੇ ਸੀ ਮੀਟਿੰਗ ਦੇ ਵਿੱਚ ਔਰ ਮੀਟਿੰਗ ਕਾਫੀ ਅ, ਸਫਲ ਮੀਟਿੰਗ ਰਹੀ ਹੈ। ਔਰ ਪਰਸੋਂ ਫਿਰ ਦੁਬਾਰਾ ਮੀਟਿੰਗ ਕਰ ਰਹੇ ਹਾਂ ਅਸੀਂ, ਫਿਰ ਬੈਠ ਰਹੇ ਹਾਂ ਔਰ ਬੜਾ ਪੋਜ਼ਿਟਿਵ ਹੋ ਕੇ ਕਿਸਾਨ ਸਾਰੇ ਉੱਠੇ ਕਿ ਜਲਦੀ ਡਿਸੀਜਨ ਲੈਂਗੇ ਕਿ ਟੋਲ ਜਿਹੜਾ ਹੈ ਜਲਦੀ ਖੋਲ੍ਹਿਆ ਜਾਵੇ।
ਨਹੀਂ, ਕੱਲ ਹਾਈ ਕੋਰਟ ਤਰੀਕ ਹੈ, ਉਸ ਤੋਂ ਪਹਿਲਾਂ ਇਹ ਮੀਟਿੰਗ ਕੀਤੀ ਹੈ, ਕੀ ਵਿਚਾਰ ਕੀਤਾ ਵੈਸੇ?
ਹਾਂ, ਕਿਸਾਨਾਂ ਦੇ ਜਿਹੜੇ ਇਸ਼ੂ ਸੀ ਉਹ ਮੰਗ ਪੱਤਰ ਉਹਨਾਂ ਨੇ ਪਹਿਲੇ ਵੀ ਦਿੱਤੇ ਹੈ। ਐਸਡੀਐਮ ਸਾਹਿਬ ਨਾਲ ਗੱਲਬਾਤ ਚੱਲਦੀ ਰਹੀ ਹੈ, ਮੇਰੇ ਨਾਲ ਵੀ ਗੱਲਬਾਤ ਚੱਲਦੀ ਰਹੀ ਹੈ, ਡੀ ਸਾਹਿਬ ਦੀ ਨੌਲੇਜ 'ਚ ਸੀ। ਗਵਰਨਮੈਂਟ ਨਾਲ ਵੀ ਗੱਲਬਾਤ ਚੱਲ ਰਹੀ ਹੈ ਉਸ ਬਾਰੇ ਕਿ ਜਿਸ ਤਰ੍ਹਾਂ ਇਸ਼ੂ ਉਹਨਾਂ ਦੇ ਕਿ ਟੋਲ ਦੇ ਰੇਟ ਬਹੁਤ ਹਾਈ, ਉਹ ਘਟਾਏ ਜਾਣ, ਮੰਥਲੀ ਪਾਸ ਦਾ ਰੇਟ ਬਹੁਤ ਜ਼ਿਆਦਾ ਹੈ, ਉਹ ਵੀ ਘੱਟ ਹੋਣਾ ਚਾਹੀਦਾ ਹੈ। ਫਿਰ ਕੁਝ ਵਾਸ਼ਰੂਮਸ ਵਗੈਰਾ ਜਿਹੜੇ ਹੈ, ਵਾਸ਼ਰੂਮ ਰਿਪੇਅਰ ਚਾਹੀਦੀ ਹੈ, ਉਹ ਕੰਮ ਸਟਾਰਟ ਹੋ ਚੁੱਕਾ ਆਲਰੇਡੀ, ਵਾਸ਼ਰੂਮ ਦੀ ਰਿਪੇਅਰ ਉੱਥੇ ਚੱਲ ਰਹੀ ਹੈ। ਬਾਕੀ ਉਹਨਾਂ ਡਰੇਨ ਦੇ ਇਸ਼ੂਜ਼ ਨੇ ਕਿ ਪਾਣੀ ਬਰਸਾਤ ਹੁੰਦਾ ਤੇ ਡਰੇਨ ਦੇ ਵਿੱਚ ਪਾਣੀ ਬਹੁਤ ਜਮ੍ਹਾਂ ਹੋ ਜਾਂਦਾ, ਪਾਣੀ ਦੀ ਨਿਕਾਸੀ ਪ੍ਰੋਪਰ ਨਹੀਂ ਹੈ, ਉੱਤੇ ਵੀ ਕੰਮ ਚੱਲ ਰਿਹਾ। ਤੇ ਕਿਸਾਨਾਂ ਨੇ ਇਸ ਲਈ ਕਿਹਾ ਵੀ ਸਾਨੂੰ ਇੱਕ ਦਿਨ ਦਾ ਵਕਤ ਦਿੱਤਾ ਜਾਏ, ਕੱਲ੍ਹ ਅਸੀਂ ਫਿਰ ਪਰਸੋਂ ਉਹਨਾਂ ਨਾਲ ਫਿਰ ਮੀਟਿੰਗ ਕਰ ਰਹੇ ਹਾਂ।
ਸਰ, ਟੋਲ ਅਥਾਰਟੀ ਦਾ ਕੋਈ ਸੀਗਾ ਜਾਂ ਐਨ ਐਚ I ਤੋਂ ਕੋਈ ਸੀ?
ਹਾਂ, ਐਨ ਐਚ I ਤੋਂ ਬੈਠੇ ਦੇ ਸੀਗੇ, project director was there, mister Navratan.
Sir, Ladowal toll plaza ਦੀ ਮਿਆਦ ਨੂੰ ਲੈ ਕੇ ਕਈ ਸਵਾਲ ਨੇ ਕਿ ਇਹਦੀ ਮਿਆਦ ਕਿੰਨੀ ਹੈ, because N H A I ਕਹਿੰਦੀ ਕਿ ਇਹ ਲਾਈਫ ਟਾਈਮ ਵਾਸਤੇ ਹੈ ਤੇ ਪਿੱਛੇ ਆਇਆ ਸੀਗਾ ਕਿ ਇਹ ਕੰਪਨੀ ਨੇ ਕੁਝ ਟਾਈਮ ਵਾਸਤੇ ਹਾਇਰ ਕੀਤਾ ਹੋਇਆ ਹੈ। ਥੋੜਾ ਕਲੀਅਰ।
ਨੈਸ਼ਨਲ ਅਥਾਰਟੀ ਜਿਹੜੀ ਹੈ ਇਹ 'ਚ ਰਿਪਲਾਈ ਫਾਈਲ ਕਰਨ ਜਾ ਰਹੀ ਹੈ ਕੋਰਟ ਦੇ ਵਿੱਚ, ਸਾਰੇ ਡਾਕੂਮੈਂਟਸ ਲਗਾ ਕੇ ਕਿ ਮਿਆਦ ਇਹਦੀ ਕੀ ਹੈ, ਸਾਰੇ ਡਾਕੂਮੈਂਟਸ ਲੱਗ ਜਾਣਗੇ। ਬਾਕੀ ਅੱਜ ਪੀਡੀ ਸਾਹਿਬ ਨੇ ਨਾ ਕਿਹਾ ਵੀ ਤੇਈ ਵੀਹ ਦੋ ਹਜ਼ਾਰ ਤੇਈ ਤੱਕ ਸੀਗੀ ਇਹਦੀ ਮਿਆਦ ਨਾ, ਉਹਦੇ ਬਾਅਦ ਹੁਣ ਇਹ ਪਬਲਿਕ ਫੰਡ 'ਚ ਜਾ ਰਿਹਾ, ਹੁਣ ਜੋ ਵੀ ਕਲੈਕਸ਼ਨ ਜਾਂਦੀ ਹੈ ਤੇ ਉਹ ਸਾਰੀ ਯੂਜ਼ ਹੋਏਗੀ ਮੇਨਟੇਨੈਂਸ ਤੇ, ਨਵੇਂ ਰੋ ਨਵੀਂ ਬ੍ਰਿਜਸ ਡਿਵੈਲਪ ਕਰਨ ਦੇ ਵਿੱਚ, ਰੋਡਸ ਦੀ ਹੋਰ ਫਰਦਰ ਸਿਕਸ ਲੇਨਿੰਗ ਦੇ ਵਿੱਚ ਉਹ ਸਾਰੇ ਫੰਡਸ ਯੂਜ਼ ਹੋਣਗੇ ਜੀ। ਪਰਸੋਂ ਫਿਰ ਮੀਟਿੰਗ ਕਰ ਰਹੇ ਹਾਂ, ਅੱਛਾ ਅੱਛਾ ਨਤੀਜਾ ਨਿਕਲੇਗਾ ਕੋਈ ਨਾ ਕੋਈ। Thank you so much.
Thank you. Thank you.